ਸਤਿ ਸ਼੍ਰੀ ਅਕਾਲ ਜੀ, ਸੰਧੂ ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਹੈ। ਲੈ ਵੀ ਮਿੱਤਰੋ, ਇੱਕ ਨਾ ਅੱਜ ਆਪਾਂ ਘਰੇਲੂ ਕਿਸਾਨ ਦੇ ਘਰੋਂ ਵੀਡੀਓ ਬਣਾਵਾਂਗੇ, ਬਾਈ ਦੇ ਘਰ ਦਾ ਪਸ਼ੂ ਧਨ ਆ। ਤੇ ਗੱਲ ਕਰ ਲਈਏ ਵੀ ਕਿੱਥੋਂ ਵੀਡੀਓ ਬਣਾਉਣ ਲੱਗੇ ਆ। ਇਹ ਪਿੰਡ ਗੇਲਾ ਪੈ ਜਾਂਦਾ ਜਦੋਂ ਆਪਾਂ, ਮੈਨੂੰ ਲੱਗਦਾ ਵੀ ਇਧਰੋਂ ਮੂਨਕ ਸਾਈਡ ਤੋਂ ਨਾ ਧਮਤਾਨ ਸਾਹਿਬ ਨੂੰ ਜਾਂਦੇ ਆ ਤਾਂ ਮਕੋੜ ਸਾਹਿਬ ਤੇ ਆਪਣਾ ਮਹਾਂ ਸਿੰਘ ਵਾਲਾ, ਮਹਾਂ ਸਿੰਘ ਵਾਲੇ ਤੋਂ ਸੜਕ ਮੁੜਦੀ ਆ ਗੇਲਿਆਂ ਨੂੰ। ਗੇਲਾ ਪਿੰਡ ਹੈ ਉੱਥੇ ਜੇ। ਬਾਕੀ ਬਾਈ ਤੋਂ ਡਿਟੇਲ ਲੈ ਲਾਂਗੇ ਸਾਰੀ ਗੱਲਬਾਤ। ਘਰੇਲੂ ਜਾਨਵਰ ਆ ਤੇ ਪਿੱਛੇ ਕੱਟੀ ਆ। ਦੁੱਧ ਦੀ ਰਿਪੋਰਟ ਬਾਈ ਚੰਗੀ ਦੱਸਦਾ ਤੇ ਹੁਣ ਤਾਂ ਸੂਪੀ ਬਾਈ ਗੱਭਣ ਤੋਂ ਫੋਨ ਲੱਗਿਆ ਸੀਗਾ ਕਰਨ, ਕਹਿੰਦਾ ਵੀ ਆਪਾਂ ਨੇ ਮੈਂ ਵੇਚਣੀ ਆ। ਮੇਰੇ ਖਿਆਲ ਹੈ ਵੀ ਬਾਈ ਤੋਂ ਪੁੱਛ ਲਾਂਗੇ ਵੀ ਕਿਹੜਾ ਸੂਆ ਸੂਗੀ, ਵੀ ਕੀ ਗੱਲਬਾਤ ਆ ਹਨਾ, ਸਾਰੀ ਆਪਾਂ ਤੁਹਾਨੂੰ ਜਾਣਕਾਰੀ ਦੇ ਦਾਂਗੇ। ਤੇ ਪਿੱਛੇ ਕੱਟੀ ਆ, ਚੰਗਾ ਪਸ਼ੂ ਆ, ਘਰੇਲੂ ਜਾਨਵਰ। ਬਾਕੀ ਆਪਾਂ ਬਾਈ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਿਓ ਵੀਰੇ ਆਪਣਾ।
ਗੁਰਦੀਪ ਬਾਈ।
ਨਾਮ ਗੁਰਦੀਪ, ਪਿੰਡ ਹਰੀਗੜ੍ਹ ਗੇਲਾ, ਜ਼ਿਲ੍ਹਾ ਕਿਹੜਾ ਪੈਂਦਾ?
ਹਰੀਗੜ੍ਹ ਗੇਲਾ। ਹਾਂ, ਜ਼ਿਲ੍ਹਾ ਸੰਗਰੂਰ।
ਸੰਗਰੂਰ।
ਲਾਸਟ ਆ ਗਿਆ, ਬਾਰਡਰ ਤੇ ਆ ਗਿਆ, ਹਾਂ ਹਾਂ।
ਇਹ ਲਾਸਟ ਲਾਸਟ ਜੇ ਪਿੰਡ ਆ ਗਏ ਹਨਾ। ਹਾਂ, ਪੰਜਾਬ ਦੇ ਉਹ ਪਿੰਡ ਨੇ ਇਹ ਜਿਹੜੇ ਇੱਧਰ ਹਰਿਆਣੇ ਨੂੰ ਟੱਚ ਕਰਦੇ ਆ ਹਨਾ। ਤੇ ਹਾਂ, ਮੂਨਕ ਤੋਂ ਬਾਈ ਕਹਿੰਦਾ ਸੋਲਾਂ ਕਿਲੋਮੀਟਰ ਤੇ ਧਮਤਾਨ ਸਾਹਿਬ ਤੋਂ ਪਿੰਡ ਇਹ ਸੱਤ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ।
ਧਮਤਾਨ ਤੋਂ ਸੱਤ ਕਿਲੋਮੀਟਰ ਹੈ, ਮੂਨਕ ਤੋਂ ਸੋਲਾਂ ਕਿਲੋਮੀਟਰ।
ਤੇ ਲਾਸਟ ਜੇ ਪਿੰਡ ਆ ਗਏ, ਪਹੁੰਚ ਜਾਂਦੇ ਆ ਲੀਡਰ ਟਾਈਮ ਟੂਮ ਤੇ।
ਬਸ ਕੱਟੇ ਜਾਂਦੇ ਨੇ, ਲੀਡਰ ਤੋਂ ਜ਼ਰੂਰਤ ਹੀ ਹੈ।
ਹਾਂ, ਵਿਕਾਸ ਕਿਵੇਂ ਅਣਗਹਿਲੀ ਰਹਿ ਜਾਂਦੀ ਆ ਨਾ ਥੋੜੀ ਜੀ। ਹਾਂ, ਕਿਉਂ ਉਹੀ ਗੱਲ ਆ, ਹਲਕਾ ਲਹਿਰਾ ਪੈ ਜਾਂਦਾ ਬਾਈਆਂ ਨੂੰ। ਤੇ ਆਹ ਮੱਝ ਦਿਖਾਉਣੀ ਆ ਬਾਈ, ਕਿਹੜੇ ਸੂਏ ਸੂਈ ਆ?
ਤੀਜੇ ਬਾਈ।
ਤੀਸਰਾ ਸੂਆ ਇਸ ਵਾਰ ਸੂਈ ਆ।
ਹਾਂ ਹਾਂ।
ਕਿੰਨਾ ਦੁੱਧ ਦਿੱਤਾ ਦੂਜੇ ਸੂਏ?
ਸੋਲਾਂ ਲੀਟਰ ਦੁੱਧ ਆ ਬਾਈ।
ਦੂਜੇ ਸੂਏ ਕੱਢਿਆ ਚੋ ਲਿਆ।
ਹਾਂ ਹਾਂ ਹਾਂ।
ਠੀਕ ਹੈ, ਸੋਲਾਂ ਲੀਟਰ ਦਾ ਨਾਮ ਬਹੁਤ ਵੱਡਾ।
ਘਰ ਦੀ ਝੋਟੀ ਹੈ। ਨਾ ਨਾ।
ਅੱਛਾ, ਤੋਰੀ ਮਾੜੀ ਜਿਹਾ ਇਹਨੂੰ ਤੋਰੀ ਕਰਾ।
ਹਾਂ।
ਆ ਦੇਖੋ ਲੇਵਾ ਬੜਾ ਜ਼ਿਆਦੇ ਆ। ਓਏ ਇੱਕ ਗੱਲ ਹੋਰ ਆ, ਜੇ ਉਹੀ ਗੱਲ ਫੇਰ ਆ ਜਾਂਦੀ ਆ ਹਨਾ, ਠੁੱਕੀ ਟਖਾਈ ਹੁੰਦੀ ਆ ਜਦੋਂ ਪੱਕੇ ਬੰਦੇ ਦੇ ਆ। ਇਹ ਬਾਈ ਨੇ ਕੋਈ ਗੱਲ ਸਵੇਰ ਦੀ ਚਵਾਈ ਹੋਈ, ਖਾਲੀ ਐ ਸਵੇਰ ਦੀ ਚਵਾਈ।
ਸਵੇਰ ਦੀ ਚੋਈ ਵੀ ਖਾਲੀ ਹੈ ਜਮਾ। ਚਾਰ ਦਿਨਾਂ ਦੀ ਸੂਈ ਹੋਈ ਹੈ, ਚਾਰ ਦਿਨ ਹੋ ਗਏ ਜੀ।
ਚਾਰ ਦਿਨਾਂ ਦੀ, ਚਾਰ ਦਿਨ ਸੂਈ ਨੂੰ ਹੋ ਗਏ। ਹੁਣ ਦੁੱਧ ਕਿੰਨਾ ਕਰ ਗਈ ਬਾਈ?
ਦਸ ਲੀਟਰ ਦੁੱਧ ਹੈ ਹੁਣ।
ਬੋਲੇ ਖਾਲੀ ਹੁੰਦੀ ਦਸ ਕਿਲੋ ਦੁੱਧ ਹੈਗਾ।
ਦਸ ਲੀਟਰ। ਹਾਂ, ਚੋਲੇ ਅਗਲਾ ਦੋ ਟਾਈਮ ਚੋਲੇ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ।
ਹਾਂ,
ਤੀਸਰਾ ਸੂਆ ਸੂਈ ਆ, ਪਿੱਛੇ ਕੱਟੀ ਆ ਬਾਈ ਕਹਿੰਦਾ। ਕੱਦ ਕਾਠ ਚੈੱਕ ਕਰ ਲਓ ਤੁਸੀਂ ਮੈਂ ਦਾ। ਆਹ ਬਰੀਡ ਆ ਦੇਖੋ। ਤੇ ਬਾਕੀ ਡਿਟੇਲ ਤੁਹਾਨੂੰ ਆਪਾਂ ਲੈ ਕੇ ਦੇਤੀ, ਧਾਰਾਂ ਧੂਰਾਂ ਦੀ ਆਪਾਂ ਗੱਲਬਾਤ ਚੈੱਕ ਕਰਾ ਦੇ।
ਤਾਰ ਬੱਚਾ ਲਾ ਕੇ ਦਿਖਾ ਦੇ।
ਲਾਏ ਦੇ ਬੱਚਾ ਫਿਰ, ਲਾ ਦੇ ਬੱਚਾ ਲਾ ਕੇ ਬਾਈ ਕਹਿੰਦਾ ਥਣ ਵੀ ਦਿਖਾ ਦੂੰਗਾ, ਕੋਈ ਚੱਕਰ ਨਹੀਂ।
ਚਲਾ ਦੇਣਾ, ਕੋਈ ਚੱਕਰ ਨਹੀਂ। ਸਵਾਦ ਖਾਣਾ ਖੁਣਾ ਦੀ ਤਾਂ ਗਾਂ ਨੂੰ ਵੀ ਮਾਫ ਕਰ ਦਈਏ।
ਮਜ਼ਬੂਤੀ ਬਾਡੀ ਬੁੱਡੀ ਦੀ ਓਕੇ ਆ। ਲਾ ਦੇ ਬੱਚਾ। ਰੇਟ ਤੁਹਾਨੂੰ ਵੀਡੀਓ 'ਚ ਕਰਾ ਕੇ ਦੇਊਂਗਾ, ਕੋਸ਼ਿਸ਼ ਰਹਿੰਦੀ ਆ ਵੀ ਆਪਾਂ ਤੁਹਾਨੂੰ ਰੇਟ ਹਨਾ, ਕਿਉਂ ਫਿਰ ਰੇਟ ਤੋਂ ਬਿਨਾ ਬਣਦੀ ਨਹੀਂ ਗੱਲ। ਆ ਦੇਖੋ ਛੱਡ ਦੇ ਬੱਚਾ, ਥੋੜਾ ਜਿਹਾ ਆਪਾਂ ਤੋਂ ਘਬਰਾਉਂਦੀ ਜ਼ਰੂਰ ਹੈ, ਕਿਉਂ ਘਰੇਲੂ ਪਸ਼ੂ ਨੇ ਯਾਰ, ਬਾਹਰ ਨਹੀਂ ਨਿਕਲੇ।
ਬਾਹਰ ਨਹੀਂ ਲਿਖਣੀ ਕਿਤੇ ਜੀ, ਛੱਡੀ ਨਹੀਂ ਹੈਗੀਆਂ, ਤਾਂ ਥੋੜਾ ਜਿਹਾ ਉਹ ਕਰਦੀ
ਹਾਂ, ਫਰਕ ਆ। ਹੂੰ, ਕੱਟੀ ਵੀ ਚੰਗੀ ਆ ਪਿੱਛੇ, ਹੈ ਨਾ?
ਨਾ। ਕੱਟੀ ਕੱਟਾ ਬਹੁਤ ਵਧੀਆ ਦੀ ਭਰਾਈ ਹੋਈ ਹੈ, ਪਿੰਡੇ ਕੱਟਾ ਹੈ।
ਠੀਕ ਹੈ, ਠੀਕ ਹੈ।
ਹਾਂ ਜੀ, ਉਹ ਤਾਂ ਭਰਾਈ ਹੋਈ ਹੈ।
ਹਰੀਗੜ੍ਹ ਗੇਲਾ।
ਹਾਂ,
ਹੋਰ ਕੋਈ ਪਿੰਡ ਦਾ ਆਪਣਾ ਮਸ਼ਹੂਰ ਬੰਦਾ ਕੋਈ?
ਮਸ਼ਹੂਰ ਤਾਂ ਚੇਅਰਮੈਨ ਹੈ ਪਾਲ ਸਿੰਘ ਆ, ਆਪਣੇ ਪਿੰਡ ਦੀ ਹੈ, ਲ- ਤਾਏ ਦਾ ਮੁੰਡਾ ਹੀ ਹੈ, ਉਹ ਪਿੰਡ ਦੀ ਹੈ ਗੱਲ।
ਹਾਂ, ਠੀਕ ਹੈ, ਠੀਕ ਹੈ। ਹੋਰ ਕੋਈ ਕਬੱਡੀ ਕਬੱਡੀ ਵਾਲਾ ਮੁੰਡਾ ਕੋਈ?
ਕਬੱਡੀ ਵਾਲੇ ਤਾਂ ਆਪਣੇ ਭੁੱਲਣ ਦੀ ਨੇ,
ਠੀਕ ਹੈ,
ਲਵੇ ਪਿੰਡ ਭੁੱਲਣੇ ਆ ਆਪਣੇ, ਭੁੱਲਣ ਦੀ ਖੇਡਦੇ ਨੇ। ਹੋਰ ਤਾਂ
ਠੀਕ ਹੈ, ਠੀਕ ਹੈ। ਕਿੱਡਾ ਕੁ ਪਿੰਡ ਆ ਬਾਈ ਹਰੀਗੜ੍ਹ ਗੇਲਾ?
ਛੋਟੀ ਹੈ, ਸੱਤ ਸੌ ਵੋਟ ਹੈ।
ਬਸ ਕੁੱਲ ਕੁੱਲ ਸੱਤ ਸੌ ਵੋਟ ਆ ਉਹ ਪਿੰਡ ਦੀ।
ਹਾਂ ਚਲੋ ਜੀ, ਪਤਾ ਨੀ
ਸੱਤ ਸੌ ਤਾਂ ਬਾਹਲੀ ਥੋੜੀ ਨੀ ਗਿਣਵੇਂ ਜੇ ਘਰ ਹੋਣੇ ਯਾਰ, ਹਨਾ?
ਹੋਵੇ ਜਮੀ ਗਰਮੀ ਨੇ
ਹਾਂ, ਇੱਕ ਸਰੀਕਾ ਕਬੀਲਾ ਜੀ ਉਹ ਹੁੰਦਾ ਬਸ।
ਬਸ। ਹਾਂ ਹਾਂ ਹਾਂ,
ਹੋਰ ਆਪਣੇ ਜ਼ਿਮੀਂਦਾਰ ਭਾਈਚਾਰਾ ਆ ਗਿਆ ਬਸ, ਜਾਂ ਦੂਜੇ ਆਪਣਾ ਥੋੜੀ ਹੋਣੀ ਹੈ ਨਾ।
ਬਰਾਦਰੀ ਬਹੁਤ ਘੱਟ ਹੈ ਜੀ ਜਟਾਂ। ਹਾਂ, ਛੋਟੀਆਂ ਜੱਟਾਂ ਬਹੁਤ ਘੱਟ ਨੇ।
ਠੀਕ ਹੈ,
ਹਾਂ
ਇਕੱਲੇ ਆਪਣੇ ਜੱਟ ਜ਼ਿਮੀਂਦਾਰੀ ਜ਼ਿਆਦੇ ਆ।
ਹਾਂ ਹਾਂ,
ਠੀਕ ਹੈ। ਸੱਤ ਸੌ ਵੋਟ ਤਾਂ ਯਾਰ ਕੁਛ ਵੀ ਨਹੀਂ ਯਾਰ, ਹਨਾ?
ਜ਼ਮੀਨ ਨਹੀਂ ਹੈਗੀ,
ਹੂੰ, ਹੋਰ ਵੀ ਇਹ ਤੋਂ ਛੋਟਾ ਪਿੰਡ ਹੋ ਸਕਦਾ ਕੋਈ ਪੰਜਾਬ ਦਾ, ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਆਹ ਪਿੰਡ ਦੀ ਨਾ ਕੁੱਲ ਸੱਤ ਸੌ ਵੋਟ ਆ ਹਰੀਗੜ੍ਹ ਗੇਲਿਆਂ ਦੀ।
ਸੌਖੀ ਹੈ ਸਰਪੰਚ
ਜੇ ਕੋਈ ਹੋਰ ਵੀ ਕੋਈ ਹੈਗਾ ਪਿੰਡ ਏਦੂ ਛੋਟਾ ਤਾਂ ਕਮੈਂਟਾਂ 'ਚ ਦੱਸਿਓ ਯਾਰ, ਹਨਾ? ਮੈਨੂੰ ਤਾਂ ਐਂ ਲੱਗਿਆ ਵੀ ਘੱਟ ਤੋਂ ਘੱਟ ਹਜ਼ਾਰ ਬਾਰਾਂ ਸੌ ਵੋਟ ਦਾ ਪਿੰਡ ਬਣਦਾ ਹੋਣਾ।
ਨਾ। ਸੱਤ ਸੌ, ਸਵਾ ਸੱਤ ਸੌ, ਬਸ ਇਹੀ ਇੰਨੀ ਕੁ।
ਹੂੰ, ਬੰਦ ਹੋ ਜੀ, ਬੰਦ।
ਲਓ ਜੀ, ਆ ਗਈ ਦੇਖ।
ਲੈ ਮਿੱਤਰ, ਝੋਟੀ ਗਈ ਪਸ ਮੂਹਰੀ ਬੰਨਦੇ ਜਿਹੇ। ਆ ਦੇਖੋ, ਥਣ ਦਿਖਾ ਦਿੰਨੇ ਆਪਾਂ।
ਖਾਣ ਖੂਨ ਦੀ ਜਮਾ ਓਕੇ ਰਿਪੋਰਟ ਆਈ, ਜਮਾ
ਹਜੇ ਡਰਦੀ ਹੈ, ਚਵਾਈ ਵਾਲੀ ਪੋਲੀ ਹੋਊ ਨਾ।
ਜਮੀ ਭੁੱਲੀ ਹੋਈ ਆ ਦੇ
ਹੂੰ, ਠੀਕ ਹੈ ਜੀ, ਧਾਰ ਧੂਰ ਪੋਲੀ ਆ।
ਤਾਂ ਤਾਂ ਜਮਾ ਜੀ ਅਮਰੀਕਨ ਗਾਂ ਵਰਗੀ ਹੈ।
ਲੈ ਹੁਣ ਗੱਲ ਆ ਗਈ ਰੇਟ ਤੇ, ਕਿੰਨੇ ਪੈਸੇ?
ਇੱਕ ਚਾਲੀ
ਇੱਕ ਚਾਲੀ ਮੁੱਲ। ਮੁੱਲ ਤਾਂ ਪਹਿਲਾਂ ਸੱਤਰ ਅੱਸੀ ਕਰਦਾ ਸੀ ਨਾ।
ਚਾਹ ਜੀ, ਉਹਦਾ ਟਾਈਮ ਦੀ ਗੱਲ ਸੀ ਉਦੋਂ ਗੱਪਾਂ।
ਇਹਦਾ ਆ ਕੇ ਬਾਈ ਨਾਲ ਗੱਲ ਕਰੀ, ਬਾਈ ਕਹਿੰਦਾ ਵੀ ਯਾਰ ਇੱਕ ਸੱਤਰ ਮੰਗਦਾ ਮਾ ਯਾਰ ਬਾਹਲਾ ਹੋ ਜੂ। ਹੁਣ ਵੀ ਕਹਿੰਦਾ ਇੱਕ ਚਾਲੀ ਮੰਗਦਾ, ਕਿੰਨੇ ਦੇ ਦਾਂਗੇ? ਹੋਰ ਕੋਈ ਗੱਲਬਾਤ ਆ?
ਇੱਕ ਪੈਂਤੀ ਦੀ ਮੈਸ ਦੇ ਦਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂ ਜੀ।
ਹਾਂ, ਇੱਕ ਲੱਖ ਬਾਈ ਕਹਿੰਦਾ ਪੈਂਤੀ ਹਜ਼ਾਰ ਦੀ ਮੈਂ ਦੇ ਦਾਂਗੇ। ਨੰਬਰ ਬੋਲੋ ਜੀ।
ਨੜਿਨਵੇਂ ਇੱਕ ਸੌ ਸੰਤਾਲੀ ਸੱਠ ਪੰਜ ਸੌ ਤੇਈ।
ਹੂੰ ਨੜਿਨਵੇਂ ਇੱਕ ਸੌ ਹਾਂ ਸੱਠ ਪੰਜ ਸੌ ਤੇਈ ਇਹ ਨੰਬਰ ਤੇ ਮਿਲੂਗੀ।
ਸੰਤਾਲੀ ਸੱਠ ਪੰਜ ਸੌ ਤੇਈ।
ਪੰਦਰਾਂ ਪਲੱਸ, ਪੰਦਰਾਂ ਦਾ ਪਲੱਸ ਤਿਆਰ ਕਰਕੇ ਦੇ ਦੇਗਾ ਥੋੜੇ ਦਿਨਾਂ 'ਚ।
ਹਾਂ ਜੀ, ਹਾਂ ਜੀ, ਹਾਂ ਹਾਂ ਹਾਂ।
ਹਾਂ, ਥੋੜੇ ਦਿਨਾਂ 'ਚ ਬਾਈ ਕਹਿੰਦਾ ਵੀ ਪੰਦਰਾਂ ਕਿਲੋ ਆਪਾਂ ਤਿਆਰ ਵੀ ਕਰਕੇ।
ਦਸ ਲੀਟਰ ਦੁੱਧ ਤਾਂ ਹੁਣ ਤਿਆਰ ਹੈ, ਚਾਰ ਦਿਨ ਦੀ ਸੂਈ ਹੈ, ਆ ਕੇ ਚੈੱਕ ਕਰ ਲਿਆ ਲਾ, ਕੋਈ ਚੱਕਰ ਹੀ ਨਹੀਂ ਗਈ।
ਠੀਕ ਆ। ਲੈ ਐਡਰੈਸ ਬੋਲ ਦੇ ਦੁਬਾਰੇ।
ਹਰੀਗੜ੍ਹ ਗੇਲਾ ਪਿੰਡ, ਜ਼ਿਲ੍ਹਾ ਸੰਗਰੂਰ, ਤਹਿਸੀਲ ਮੂਨਕ, ਡਾਕਖਾਨਾ ਭੁੱਲਣ ਭੁੱਲਣ।
ਹੂੰ ਜ਼ਿਲ੍ਹਾ ਸੰਗਰੂਰ, ਹਾਂ, ਤਹਿਸੀਲ ਮੂਨਕ, ਡਾਕਖਾਨਾ ਭੁੱਲਣ। ਪਿੱਛੇ ਕੱਟੀ ਆ, ਧਾਰਾਂ ਧੂਰਾਂ ਦੀ ਹੈਗੀ ਆ ਓਕੇ ਰਿਪੋਰਟ। ਲੈ ਠੀਕ ਆ ਮਿੱਤਰੋ, ਅੱਜ ਦੀ ਵੀਡੀਓ ਚ ਇੰਨੀ। ਸੱਤ ਸੌ ਵੋਟ ਵਾਲਾ ਪਿੰਡ ਆ, ਬਾਹਲਾ ਛੋਟਾ। ਫੇਰ ਕਦੇ ਮਿਲਾਂਗੇ ਨਵੀਂ ਵੀਡੀਓ ਚ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।